ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕਾਲੇ ਕੇ ਹਠਾੜ, ਇਹ ਪਿੰਡ ਜ਼ਿਲ੍ਹਾ ਫਿਰੋਜ਼ਪੁਰ ਦਾ ਹੈ, ਨੇੜੇ ਇਹਦੇ ਮੱਲਾਂ ਵਾਲਾ ਰਹਿ ਜਾਂਦਾ ਹੈ। ਸਤਲੁਜ ਦਰਿਆ ਬਿਲਕੁਲ ਉਹਦੇ ਕੰਢੇ ਦੇ ਉੱਤੇ ਪਿੰਡ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜਾਣਿਆ ਪਛਾਣਿਆ ਚਿਹਰਾ ਹੈ ਪਸ਼ੂ ਪਾਲਣ ਦੇ ਵਿੱਚ, ਕਿਉਂਕਿ ਮੱਝਾਂ ਬਹੁਤ ਚੰਗੀਆਂ ਘਰ ਦੇ ਵਿੱਚ ਸੰਭਾਲਦਾ ਤੇ ਨਾਲ ਸ਼ੌਂਕ ਰੱਖਦਾ ਮੇਲਿਆਂ ਦੇ ਵਿੱਚ ਵੀ। ਇਸ ਵਾਰ PDFA ਮੇਲੇ ਦੇ ਵਿੱਚ ਵੀ ਇਸ ਭਰਾ ਨੂੰ ਬਹੁਤੇ ਵੀਰਾਂ ਨੇ ਦੇਖਿਆ ਹੋਊਗਾ। ਅੱਜ ਕੁਝ ਪਸ਼ੂ ਵਿਕਾਊ ਕੀਤੇ, ਜਿਹਦੇ 'ਚ ਬੂਰੀ ਮੱਝ ਬਿਲਕੁਲ ਤਾਜ਼ੀ ਸੂਈ ਵੀ ਹੈ ਤੇ ਇਹਨੇ ਕੱਟੀ ਨੂੰ ਜਨਮ ਦਿੱਤਾ ਤੇ ਕੱਟੀ ਵੀ ਬੂਰੀ ਹੈ। ਇੱਕ HF ਵੈੜ ਬਿਲਕੁਲ ਸੂਈ ਤੇ ਇਹਨੇ ਵੀ ਵੱਛੀ ਨੂੰ ਜਨਮ ਦਿੱਤਾ ਹੈ। ਇਹ ਤੋਂ ਬਿਨਾਂ ਜੇ ਵਿਕਰੀ ਵਾਲੇ ਪਸ਼ੂਆਂ 'ਚ ਆਪਾਂ ਦੇਖੀਏ ਤਾਂ ਇੱਧਰ ਇੱਕ ਮੱਝ ਸੂਈ ਨੂੰ ਥੋੜਾ ਟਾਈਮ ਹੋਇਆ, ਬਹੁਤ ਸੋਹਣੇ ਦੁੱਧ ਤੇ ਚੱਲਦੀ ਹੈ, ਇਹ ਵੀ ਫੋਰ ਸੇਲ ਹੈ। ਬਾਕੀ ਨਗ ਜਿਹੜੇ ਤੁਸੀਂ ਹੋਰ ਦੇਖੋਗੇ ਸਕਰੀਨ ਉੱਤੇ ਘਰੇ ਰੱਖੇ ਹੋਏ ਆ ਤੇ ਇੱਕ ਮੱਝ ਇੱਧਰ ਨੀਲੀ ਰਾਵੀ ਨਸਲ ਦੀ ਹੈ, ਹਜੇ ਟਾਈਮ ਇਹਦਾ ਰਹਿੰਦਾ ਸੂਣ ਦੇ ਵਿੱਚ, ਇਹ ਵੀ ਫੋਰ ਸੇਲ ਹੈ, ਵਿਕਾਊ ਹੈ। ਇਸੇ ਵੀਡੀਓ ਦੇ ਐਂਡ ਦੇ ਵਿੱਚ ਤੁਹਾਨੂੰ ਤਿੰਨ ਘੋੜੀਆਂ ਵਾਲੇ ਪੱਖ ਤੋਂ ਨਗ ਦਿਖਾਉਣੇ ਆ, ਉਹ ਵੀਡੀਓ ਦੇ ਲਾਸਟ ਵਿੱਚ ਹੋਣਗੇ, ਤੁਸੀਂ ਆ ਕੇ ਦੇਖ ਲਿਓ ਜੇ ਤੇ ਤੁਸੀਂ ਖਰੀਦ ਸਕਦੇ ਹੋ। ਆਓ ਬਾਈ ਤੋਂ ਜਾਣਕਾਰੀ ਲਈਏ। ਦੋਸਤੋ, ਪਹਿਲਾਂ ਆਪਾਂ ਮੇਲਿਆਂ ਦਾ ਜ਼ਿਕਰ ਕੀਤਾ ਸੀ ਤੇ ਇੱਕ ਮੱਝ ਉਹ ਦਿਖਾ ਦਈਏ ਜਿਹੜੀ ਮੇਲੇ ਦੇ ਵਿੱਚ ਜਾ ਕੇ ਆਈ ਹੈ, ਉਦੋਂ ਬਾਅਦ ਚ ਵਿਕਰੀ ਵਾਲੇ ਪਸ਼ੂਆਂ ਦੀ ਵੀਡੀਓ ਸ਼ੁਰੂਆਤ ਕਰਾਂਗੇ। ਸੇਵਕ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ।
ਸੇਵਕ ਬਾਈ, ਸ਼ੌਂਕ ਫਿਰ ਪਹਿਲਾਂ ਤੋਂ ਹੀ ਪਸ਼ੂਆਂ ਦਾ ਘਰ ਦੇ ਵਿੱਚ ਹੈ ਹਨਾ?
ਹਾਂ ਬਾਈ, ਪਹਿਲੋਂ ਤੋਂ ਹੀ ਆ।
ਮੇਲੇ ਦੇ ਵਿੱਚ ਐਤਕੀ PDFA ਮੇਲੇ ਤੇ ਇਹ ਮੱਝ ਲੈ ਕੇ ਗਏ ਸੀ?
ਬਾਈ।
ਮਿਲਕਿੰਗ ਦੇ ਵਿੱਚ ਗਈ ਸੀ ਨਾ?
ਹਾਂਜੀ।
ਕਿੰਨਾ ਦੁੱਧ ਦੇ ਆਈ ਬਾਈ?
ਤੇ 24 702, 24 ਕਿਲੋ 720 ਗ੍ਰਾਮ।
24 ਕਿਲੋ 720 ਗ੍ਰਾਮ ਦੁੱਧ ਦਿੱਤਾ ਇਹਨੇ।
ਹਾਂਜੀ।
ਠੀਕ ਹੈ। ਅੱਛਾ, ਪਹਿਲੀ ਵਾਰੀ ਗਏ ਸੀ ਮੇਲੇ 'ਚ?
ਨਹੀਂ ਬਾਈ, ਅੱਗੇ ਵੀ ਧਨੌਲੇ ਵੀ ਗਏ।
ਧਨੌਲੇ ਵੀ ਗਏ ਸੀ?
ਹਾਂਜੀ।
ਉਦੋਂ ਮਿਲਕਿੰਗ 'ਚ ਹੀ ਲੈ ਕੇ ਗਏ ਸੀ?
ਹਾਂਜੀ, ਉਦੋਂ ਦਿੱਤਾ ਸੀ 21.5 ਕਿਲੋ ਉੱਥੇ ਇਸੇ ਮੱਝ ਨੇ।
ਅੱਛਾ, ਇਸੇ ਮੱਝ ਨੇ।
ਹਾਂਜੀ, ਬਿਮਾਰ ਹੋ ਗਈ ਸੀ ਉੱਥੇ ਜਾ ਕੇ।
ਅੱਛਾ, ਇਹ ਤਾਂ ਆਪਾਂ ਘਰੇ ਰੱਖੀ ਹੋਈ ਹੈ ਵੇਚਣ ਵਾਸਤੇ ਤਾਂ?
ਹਾਂਜੀ। ਹਾਂਜੀ, ਇਹ ਘਰ ਰੱਖੀ ਹੋਈ ਹੈ ਬਾਈ।
ਠੀਕ ਹੈ ਬਾਈ, ਆਪਾਂ ਜਿਹੜੇ ਵਿਕਰੀ ਵਾਲੇ ਪਸ਼ੂ, ਆਪਾਂ ਗਾਂ ਵਾਲੇ ਪਾਸੋਂ ਸ਼ੁਰੂਆਤ ਕਰਦੇ ਹਾਂ ਅੱਜ ਦੀ ਵੀਡੀਓ ਦੀ। ਸੇਵਕ ਬਾਈ, ਪਹਿਲੇ ਨੰਬਰ ਤੇ ਆਪਾਂ ਵੈੜ ਦਿਖਾਉਣੇ ਆ, ਕਿੰਨਵਾਂ ਸੂਆ ਸੂਈ ਹੈ?
ਪਹਿਲਾ ਸੂਆ ਬਾਈ।
ਇਹਨੂੰ ਸੂਈ ਨੂੰ ਕਿੰਨਾ ਕੁ ਟਾਈਮ?
ਸੂਈ ਨੂੰ ਬਾਈ 3-4 ਘੰਟੇ ਹੋਏ ਆ, ਜੇਰ ਪੈਣ ਵਾਲੀ ਆ, ਵੱਛੀ ਨੂੰ ਜਨਮ ਦਿੱਤਾ ਨੇ।
ਠੀਕ ਹੈ, ਰੇਟ ਇਹਦਾ ਕੀ ਰੱਖਦੇ ਹੋ ਬਾਈ?
ਰੇਟ ਬਾਈ ਫੋਨ ਤੇ ਕਰ ਲਾਂਗੇ।
ਤੋਰ ਗਏ ਇਹਨੂੰ ਆਪਾਂ। ਦੋਸਤੋ, ਪਹਿਲਾ ਸੂਆ ਸੂਈ ਹੈ, ਵੱਛੀ ਨੂੰ ਜਨਮ ਦਿੱਤਾ ਹੈ, ਵੱਛੀ ਵੀ ਸੋਹਣੀ ਹੈ ਤੇ ਗਾਂ ਆਪ ਵੀ ਸੋਹਣੀ ਹੈ।
ਤੋਰੀ ਬਾਈ ਟੋਨੀ। ਕੁਲਦੀਪ। ਤੋੜ ਦੋ।
ਸੋ ਹਵਾਨਾ ਦੇਖੋ ਦੋਸਤੋ, ਭਰੇ ਹਵਾਨੇ 'ਚ ਹੀ ਤੁਸੀਂ ਦੇਖ ਰਹੇ ਹੋ, ਇਹਨੂੰ ਬਹਿਣ ਨਹੀਂ ਦਿੱਤਾ ਕਿਉਂਕਿ ਇਹ ਸੀ ਵੀ ਜੇਰ ਅੱਧ ਵਿਚਾਲੇ ਜੇ ਹੋਵੇ ਨਾ ਫਿਰ ਵੀਡੀਓ ਨਹੀਂ ਵਧੀਆ ਬਣਦੀ। ਰੰਗ ਰੂਪ ਪ੍ਰਿੰਟ ਸੋਹਣਾ ਹੈ, ਹਵਾਨਾ ਫਿਕਸ ਜਿਹਾ ਹੈ, ਚੰਗਾ ਤਿਆਰ ਹੈ, ਬਿਲਕੁਲ ਗੁਲਾਬੀ ਰੰਗ ਦਾ ਹਵਾਨਾ ਦੋਸਤੋ, ਕਿਉਂਕਿ ਵਾਈਟ ਰੰਗ ਦੀ ਵੈੜ। ਲਾ ਦਿਓ ਖੇਲ ਤੇ, ਭਾਵੇਂ ਪਾਣੀ ਪੀਂਦੀ ਪੀ ਲੈਂਦੇ ਹੋ। ਸੋ ਦੇਖੋ ਇਹਦਾ ਢਾਂਚਾ, ਚੰਗੀ ਅਗਾੜੀ ਹੈ ਦੋਸਤੋ ਇਹਦੀ, ਅੱਗੋਂ ਵੀ ਹਵਾਨਾ ਚੰਗਾ, ਪਿਛਾਂਹ ਨੂੰ ਵੀ ਚੰਗਾ ਹਵਾਨਾ। ਬਾਕੀ ਤੁਸੀਂ ਇਹਨੂੰ ਆ ਕੇ ਦੇਖ ਲੈਣਾ, ਜਿਹੜਾ ਵੀਰ ਖਰੀਦਣਾ ਚਾਹੁੰਦਾ, ਜਿਹੜੇ ਵੀ ਪੱਖ ਤੋਂ ਤਸੱਲੀ ਕਰਨ ਦੀ ਲੋੜ ਆ ਉਹ ਤੁਸੀਂ ਕਰ ਸਕਦੇ ਹੋ। ਦੇਖੋ ਹਵਾਨਾ, ਥਣ ਹੱਥੀ ਚੁਆਈ ਵਾਲਾ ਰੱਖੂਗੀ ਵੈੜ।
ਬਹੁਤੀ ਭਲੂਣ ਨਹੀਂ, ਪਰ ਹਵਾਨਾ ਬਹੁਤ ਸੋਹਣਾ ਤਿਆਰ ਹੈ। ਸੋ ਬਾਕੀ ਜਾਣਕਾਰੀ ਤੁਸੀਂ ਭਰਾ ਤੋਂ ਲੈ ਸਕਦੇ ਹੋ, ਨੰਬਰ ਮੈਂ ਸਕਰੀਨ ਉੱਤੇ ਲਾ ਦੂੰ। ਬਾਈ ਪੂਛ ਫੜੋ ਮਾੜੀ ਇਹਦੀ। ਸੋ ਤੁਹਾਨੂੰ ਫੇਰ ਇਹਦਾ ਹਵਾਨਾ ਦਿਖਾਵਾਂ ਵੈੜ ਦਾ, ਬੜਾ ਸੋਹਣਾ ਹਵਾਨਾ ਤਿਆਰ ਹੈ, ਬਿਲਕੁਲ ਹੀ ਤਾਜੀ ਸੂਈ ਵੀ, ਹਜੇ ਜੇਰ ਪਊਗੀ ਤਾਂ ਭਰਾ ਇਹਦੀ ਵੀਡੀਓ ਬਣਾ ਕੇ ਰੱਖ ਲੂ। ਛੱਡ ਦਿਓ ਬਾਈ। ਤੇ ਜਿੰਨੀ ਸੋਹਣੀ ਆਪ ਆ ਦੋਸਤੋ, ਉਨੀ ਸੋਹਣੀ ਇਹਨੇ ਵੱਛੀ ਨੂੰ ਵੀ ਜਨਮ ਦਿੱਤਾ। ਇੱਕ ਬੂਰੀ ਮੱਝ, ਸਵੇਰ ਇਹਦੀ ਮਿਲਕਿੰਗ ਹੋਈ ਵੀ ਹੈ ਤੇ ਅਸੀਂ ਵੀਡੀਓ ਬਣਾ ਰਹੇ ਹਾਂ, ਲਗਭਗ 1 ਸਵਾ 1 ਦਾ ਟਾਈਮ ਹੋਊਗਾ। ਕਿੰਨਵਾਂ ਸੂਆ ਸੂਈ ਬਾਈ?
ਬਾਈ ਇਹ ਤੀਜਾ ਸੂਆ ਸੂਈ ਹੈ।
ਇਹਨੂੰ ਕਿੰਨੇ ਦਿਨ ਹੋ ਗਏ ਅੱਜ ਸੂਈ?
ਬਸ ਅੱਜ ਹੀ ਸੂਈ ਹੈ ਵੀ, ਕੱਟੀ ਨੂੰ ਜਨਮ ਦਿੱਤਾ ਨੇ।
ਇਹ ਵੀ ਅੱਜ ਹੀ ਸੂਈ।
ਹਾਂ, ਜੇਰ ਪੈ ਚੁੱਕੀ ਹੈ ਜੀ।
ਇਹ ਤਾਂ ਚੋਈ ਲੱਗ ਚੋਰੀ ਹੈ ਇਹ ਦੁੱਧ ਦਾ ਚੋਇਆ ਵਾ?
ਹਾਂਜੀ ਹਾਂਜੀ, ਚੋਲੀ ਹੈ, ਚੋਲੀ ਹੈ ਜੀ।
ਠੀਕ ਹੈ, ਤੋਰੀਂ ਬਾਈ ਇਹਨੂੰ ਵੀ। ਸੋ ਦੋਸਤੋ ਤੀਜਾ ਸੂਆ, ਸੂਈ ਅੱਜ ਹੀ ਹੈ, ਪਰ ਇਹਦੀ ਮਿਲਕਿੰਗ ਬਾਈ ਹੋਰਾਂ ਨੇ ਕਰਤੀ, ਕਿਉਂਕਿ ਜੇਰ ਪੈਣ ਵਾਸਤੇ ਜ਼ਰੂਰੀ ਹੁੰਦਾ, ਤਾਂ ਇਹਨੂੰ ਚੋਇਆ ਹੋਇਆ ਬਾਈ ਹੋਰਾਂ ਨੇ।
ਤੋੜ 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 ਦੋ।
ਦੇਖੋ ਢਾਂਚਾ, ਬੂਰੀ ਦਾ ਸ਼ੌਂਕ ਰੱਖਦੇ ਹੋ ਤਾਂ ਨਾਲ ਬੂਰੀ ਕੱਟੀ ਵੀ ਮਿਲ ਜੂਗੀ ਤੁਹਾਨੂੰ। ਹਜੇ ਪੁੜੇ ਉਵੇਂ ਹੀ ਹੈ ਕਿਉਂਕਿ ਸੂਈ ਸੁਬਾਹ ਹੀ ਹੈ ਤੇ ਇਹਦੀ ਮਿਲਕਿੰਗ ਹੋਈ ਵੀ ਹੈ। ਹਵਾਨਾ ਇਹਦਾ ਹੁਣ ਤੁਹਾਨੂੰ ਖਾਲੀ ਜਿਹੇ ਵਾਂਗੂ ਦਿਸਦਾ ਹੋਊਗਾ। ਇਹਦੇ ਨਾਲ ਬੱਚਾ ਫੀਮੇਲ ਕਾਫ ਆ, ਕੱਟੀ ਨੂੰ ਇਹਨੇ ਜਨਮ ਦਿੱਤਾ। ਢਾਂਚਾ ਇਹਦਾ ਦੇਖ ਲਓ। ਲਿਆਓ ਵੀਰੇ ਵਾਪਸ। ਸੋ ਇਹ ਬੂਰੀ ਮੱਝ ਕੱਟੀ ਵਾਲੀ, ਅੱਗੋਂ ਵੀ ਹਵਾਨਾ ਦੇਖੋ, ਹੁਣ ਤਾਂ ਖਾਲੀ ਹਵਾਨੇ ਦੇ ਹਿਸਾਬ ਤੇ ਜੱਜਮੈਂਟ ਕਰਿਓ, ਜਦੋਂ ਸ਼ਾਮ ਨੂੰ ਇਹ ਦੁਬਾਰਾ ਮਿਲਕਿੰਗ ਤੇ ਆਊਗੀ ਉਦੋਂ ਨੂੰ ਪੂਰਾ ਭਰੂਗੀ ਹਵਾਨਾ। ਸੇਵਕ ਬਾਈ, ਇਹਦੀ ਜੇਰ ਪੈ ਗਈ ਸੀ ਮੱਝ?
ਹਾਂਜੀ ਬਾਈ, ਜੇਰ ਪੈ ਗਈ ਤੇ ਕੱਟੀ ਨੂੰ ਨਿਗਾਹ ਬਣਾ ਦਿਓ ਕੱਟੀ।
ਓਕੇ ਠੀਕ ਹੈ। ਕੱਟੀ ਦੋਸਤੋ ਇਹਦੀ ਬਹੁਤ ਸੋਹਣੀ ਹੈ ਨਾਲ, ਜ਼ਰੂਰ ਦੇਖੋ ਤੁਸੀਂ। ਇਹਦਾ ਪਤਾ ਕੁਛ ਕਿਹੜੇ ਬੁੱਲ ਦੀ ਹੈ ਜਾਂ ਨਹੀਂ ਪਤਾ?
ਨਹੀਂ ਬਾਈ,
ਠੀਕ ਹੈ। ਸੋ ਦੋਸਤੋ ਖਰੀਦੀ ਹੋਈ ਮੱਝ ਹੈ ਤੇ ਇਹਦੇ ਕਰਕੇ ਨਹੀਂ ਪਤਾ ਵੀ ਇਹ ਕਿਹੜੇ ਬੁੱਲ ਦੀ ਹੋਊ। ਬਰਾਊਨ ਕਲਰ ਮੱਝ ਵਾਂਗੂ ਹੀ ਹੈ, ਸੋਹਣੀ ਕੱਟੀ ਨਾਲ। ਇੱਕ ਦਿਨ ਦੀ ਹੈ ਹਜੇ, ਕੁਛ ਘੰਟਿਆਂ ਦੀ ਹੈ, ਤਾਂ ਹਾਈਟ ਵੀ ਚੰਗੀ ਦਿਸਦੀ ਹੈ। ਸੋ ਮੱਝ ਫੇਰ ਦੇਖ ਲਓ ਤੁਸੀਂ, ਹੁਣ ਇਹਦਾ ਹਵਾਨਾ ਦੇਖੋ, ਇਸ ਤਰ੍ਹਾਂ ਦਾ ਹਵਾਨਾ ਹੁਣ ਦਿਖਾਉਂਦੀ ਹੈ। ਥਣ ਇਹਦੇ ਸੋਹਣੇ ਹੱਥੀਂ ਚੁਆਈ ਵਾਲੇ ਹੈ। ਸੋ ਇਹ ਦੋ ਨਗ ਤੁਹਾਨੂੰ ਇਸ ਸਾਈਡ ਤੋਂ ਦਿਖਾਤੇ ਹੈ, ਕੁਛ ਪਰਲੇ ਪਾਸੇ ਤੋਂ ਪਸ਼ੂ ਦਿਖਾਉਣੇ ਆ। ਸੇਵਕ ਬਾਈ, ਇਹ ਮੱਝ ਦੀ ਕੀ ਡਿਟੇਲ ਹੈ? ਕਿੰਨਵਾਂ ਸੂਆ, ਕਿੰਨੇ ਚਿਰ ਦੀ ਸੂਈ?
ਇਹ ਬਾਈ ਤੀਜਾ ਸੂਆ ਸੂਈ ਆ, ਸੱਜਰ ਸੂਈ 24 ਕਿਲੋ ਦੁੱਧ ਦਿੰਦੀ ਆ, ਹੁਣ ਵੀ 16 ਕਿਲੋ, 15 ਕਿਲੋ, 16 ਕਿਲੋ ਦੁੱਧ ਆ, 3 ਕੁ ਮਹੀਨੇ ਹੋ ਗਏ ਸੂਈ ਨੂੰ, 2.5-3 ਮਹੀਨੇ।
2.5-3 ਮਹੀਨਿਆਂ ਦੀ ਸੂਈ ਹੈ, 15-16 ਕਿਲੋ ਹੁਣ ਦੁੱਧ ਹੈਗਾ।
ਹਾਂਜੀ ਹਾਂਜੀ, ਤੀਜਾ ਸੂਆ ਜੀ।
ਸੂਆ ਇਹਦਾ ਤੀਜਾ ਦੱਸਿਆ? ਠੀਕ ਹੈ। ਬੱਚਾ ਇਹਦੇ ਨਾਲ ਕੀ ਹੈ?
ਕੱਟਾ ਜੀ।
ਬੱਚਾ ਕੱਟਾ ਹੈ।
ਹਾਂਜੀ, ਰੇਟ ਫੋਨ ਤੇ ਕਰ ਲਾਂਗੇ।
ਰੇਟ ਇਹਦਾ ਕੀ ਕਰਦੇ ਹੋ? ਠੀਕ ਹੈ, ਤੋਰੀਂ ਬਾਈ। ਸੋ ਦੋਸਤੋ 2.5 ਮਹੀਨਿਆਂ ਦੀ, 2.5 ਤੋਂ 3 ਮਹੀਨਿਆਂ ਦੀ ਸੂਈ, 15-16 ਕਿਲੋ ਦੁੱਧ ਇਸ ਟਾਈਮ ਹੈਗਾ, ਜਿਹੜਾ ਤੁਸੀਂ 2 ਟਾਈਮ 3 ਟਾਈਮ ਚੋ ਸਕਦੇ ਹੋ। ਬੱਚਾ ਇਹਦੇ ਨਾਲ ਕੱਟਾ ਹੈ। ਇਸ ਟਾਈਮ ਜਿਹੜਾ ਦੁੱਧ ਹਾਜ਼ਰ ਆ ਉਹ ਤੁਹਾਨੂੰ ਦੱਸਤਾ, ਬਾਕੀ ਚੋ ਕੇ ਤੁਸੀਂ ਦੇਖਣੀ ਹੈ। ਮੈਂ ਤੁਹਾਨੂੰ ਇਹਦਾ ਥਣ ਹਵਾਨਾ ਚੰਗੀ ਤਰ੍ਹਾਂ ਦਿਖਾ ਦੂੰਗਾ। ਢਾਂਚਾ ਤੁਸੀਂ ਇਹਦਾ ਦੇਖ ਲਓ, ਚੰਗੇ ਦੁੱਧ ਵਾਲੀ ਇਹ ਮੱਝ ਹੈ, ਬੜਾ ਸੋਹਣਾ ਦੁੱਧ ਬਾਈ ਦੱਸਦਾ, ਪਿਛਲੇ ਸੂਏ 'ਚ ਵੀ ਇਹਦਾ ਰਿਹਾ। ਉੱਤੋਂ ਸਿੰਗਲ ਹੱਡੀ ਤੁਹਾਨੂੰ ਉੱਪਰ ਨੂੰ ਖੜੀ ਦਿਸਦੀ ਹੋਣੀ ਹੈ।
ਸੋ ਥਣ ਹਵਾਨਾ ਤੁਸੀਂ ਹੁਣ ਇਹਦਾ ਆਸੇ-ਪਾਸੇ ਨੂੰ ਜਾਂਦੀ ਦਾ ਦੇਖੋ, ਫਿਰ ਵੀ ਪਾਸ ਕੋਲ ਆ ਕੇ ਕਰਿਓ ਜਿਹੜਾ ਵੀਰ ਖਰੀਦਣਾ ਚਾਹੁੰਦਾ। ਇਹਦਾ ਕੱਟਾ ਤੁਹਾਨੂੰ ਦਿਖਾ ਦਿੰਦਾ, ਨਾਲ ਕੱਟਾ, ਕੱਟੇ ਤੇ ਹੀ ਮਿਲਦੀ ਹੈ ਮੇਰੇ ਖਿਆਲ 'ਚ।
ਹੈਲੋ।
ਉਹ ਕੱਟਾ ਵੀ ਤੁਹਾਨੂੰ ਇਹਦਾ ਇੱਕ ਵਾਰ ਮੈਂ ਦਿਖਾਵਾਂ। ਇਹ ਕੱਟਾ ਦੱਸੋ, ਜਿਹੜੀ ਬੂਰੀ ਕੱਟੀ ਦੇ ਨਾਲ ਖੜਾ ਸੀ, ਉਹ ਇਸ ਮੱਝ ਦਾ ਬੱਚਾ ਹੈ।
ਆਹ ਕੱਟਾ ਬਾਈ।
ਇੱਕ ਝੋਟੀ ਹੋਰ ਬਾਈ ਕੋਲ ਬਹੁਤ ਸੋਹਣੀ ਖੜੀ ਹੈ। ਇਹਦਾ ਪਹਿਲਾਂ ਹਵਾਨਾ ਫੇਰ ਦੇਖ ਲਓ, ਉਹਨੂੰ ਮੱਝ ਸੋਹਣੀ ਖੜੀ ਹੈ। ਇਸ ਤਰ੍ਹਾਂ ਦਾ ਰੁੱਖ ਦੋਸਤੋ ਇਹਦੇ ਥਣ ਹਵਾਨੇ ਦਾ ਹੈ। 15-16 ਕਿਲੋ ਦੁੱਧ, 15 ਕਿਲੋ ਤੁਸੀਂ ਮੰਨ ਕੇ ਦੋ ਟਾਈਮ ਤਿੰਨ ਟਾਈਮ ਚੋ ਸਕਦੇ ਹੋ। ਇਹਦਾ ਸਿੰਗ ਬਹੁਤ ਸੋਹਣਾ, ਬਾਕੀ ਢਾਂਚਾ ਤੁਸੀਂ ਦੇਖ ਹੀ ਲਿਆ। ਬਾਈ, ਇਹ ਝੋਟੀ ਕਿੰਨੇ ਚਿਰ ਦੀ ਗੱਭਣ ਹੈ?
ਇਹ ਬਾਈ 7, 7.5 ਮਹੀਨਿਆਂ ਦੀ ਗੱਭਣ ਹੋ ਗਈ ਹੈ ਤੇ 2 ਸਾਲ ਦੀ ਆਪ ਉਂਝ ਹੋ ਗਈ ਹੈ।
ਅੱਛਾ, ਹਜੇ ਤਾਂ ਫਿਰ ਖੀਰੀ ਹੋਊਗੀ ਠੀਕ ਹੈ।
ਹਾਂ, ਖੀਰੀ ਹੈ ਜੀ। ਤੇ ਡਾਇਮੰਡ ਦੀ ਹੈ।
ਡਾਇਮੰਡ ਦੀ ਹੈ, ਹੁਣ ਗੱਭਣ ਕਿਹੜੇ ਤੋਂ ਹੈ?
ਇਹ ਗੱਭਣ ਮੇਰੇ ਕੋਲ ਆਪਦੇ ਕੋਲ ਮਾਲੀ ਸੀ, ਉਹ ਤੋਂ ਆ ਜੀ।
ਅੱਛਾ, ਉਹਦੇ ਤੋਂ ਗੱਭਣ ਕਰਾਈ ਵੀ ਹੈ।
ਹਾਂਜੀ।
ਠੀਕ ਹੈ, ਇਹ ਵੇਚਣੀ ਹੈ ਜਾਂ ਇਹ ਤਾਂ ਵੈਸੇ ਸ਼ੌਂਕੀਆ ਦਿਖਾ ਰਹੇ।
ਨਹੀਂ ਨਹੀਂ ਸਰ, ਹਾਂਜੀ
ਸੋ ਦੋਸਤੋ, ਇਹ ਬਹੁਤ ਸੋਹਣੀ ਮੱਝ ਬਾਈ ਨੇ ਇੱਕ ਖਰੀਦੀ ਸੀ, ਉਹਦੀ ਧੀ ਹੈ, ਡਾਇਮੰਡ ਬੁੱਲ ਦੀ ਹੈ। 7, 7.5 ਮਹੀਨਿਆਂ ਦੀ ਗੱਭਣ ਹੋ ਚੱਲੀ। ਬਹੁਤ ਸੋਹਣੀ ਹਾਈਟ, ਚੰਗੀ ਬਾਈ ਨੇ ਸੰਭਾਲੀ ਹੈ। ਇੱਕ ਮੱਝ ਵਿਕਾਊ ਹੈ ਨੀਲੀ ਰਾਵੀ ਨਸਲ ਦੀ। ਇਹ ਮੱਝ ਕਿੰਨਵਾਂ ਸੂਆ?
ਤੀਜੇ ਸੂਏ ਸੂਣਾ ਇਹਨੇ।
ਕਿੰਨਾ ਚਿਰ ਲਊਗੀ ਅਜੇ ਬਾਈ?
ਬਸ 15 ਦਿਨ ਲਊ ਵੱਧ ਤੋਂ ਵੱਧ।
ਹਜੇ 15 ਦਿਨ ਲੈ ਸਕਦੀ ਹੈ।
ਹਾਂਜੀ।
ਠੀਕ ਹੈ। ਅੱਛਾ ਬਾਈ, ਇਹ ਪਤਾ ਹੈ ਕੁਛ ਕਿਹੜੇ ਮਾਲੀ ਦੀ ਹੈ ਜਾਂ ਗੱਭਣ ਕਿਹੜੇ ਤੋਂ?
ਨਹੀਂ, ਇਹ ਨਹੀਂ ਪਤਾ ਹੈਗਾ, ਗੱਭਣ ਦਾ ਵੀ ਨਹੀਂ ਪਤਾ। ਜਿਹੜਾ ਉਹਨਾਂ ਮੈਨੂੰ ਰਿਕਾਰਡ ਦੱਸਿਆ ਦਾ 16 ਤੋਂ 17 ਕਿਲੋ ਦੁੱਧ ਦੂਜੇ ਸੂਏ ਚ ਹੋਇਆ ਵਾ।
ਠੀਕ ਹੈ।
ਹਾਂਜੀ।
ਤੋਰੀਂ ਬਾਈ। ਸੋ ਦੋਸਤੋ, 15 ਦਿਨ ਲਊਗੀ, 16-17 ਲੀਟਰ ਦੂਜੇ ਸੂਏ ਦਾ ਰਿਕਾਰਡ ਬਾਈ ਕਹਿੰਦਾ ਵੀ ਮਾਲਕਾਂ ਨੇ ਦੱਸਿਆ ਹੈ। ਇਸ ਭਰਾ ਨੇ ਇਹ ਖਰੀਦੀ ਵੀ ਹੈ। ਨੀਲੀ ਰਾਵੀ ਨਸਲ ਚ ਪੈਂਦੀ ਹੈ। 15 ਦਿਨਾਂ ਦੀ ਕੱਚੀ ਦੇ ਹਿਸਾਬ ਤੇ ਹਵਾਨਾ ਦੇਖ ਲਓ ਜੇ। ਦੁੱਧ ਦਾ ਰਿਕਾਰਡ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ ਵੀਡੀਓ ਦੇ ਵਿੱਚ, 15 ਤੋਂ 16 ਲੀਟਰ ਪਿਛਲੇ ਸੂਏ ਦਾ ਮਾਲਕਾਂ ਦੇ ਦੱਸਣ ਮੁਤਾਬਕ। ਤੁਸੀਂ ਕਿੰਨਾ ਚੋ ਲਓਗੇ ਉਹ ਤੁਹਾਡੀ ਸਮਝ ਹੈ। ਪਤਲੀ ਪੂਛ ਆ ਬਿਲਕੁਲ ਇਹਦੀ, ਸਿੰਗ ਇਹਦਾ ਕੁੰਡਾ ਹੈ, ਮੁੜਿਆ ਹੋਇਆ ਸਿੰਗ ਆ ਬਿਲਕੁਲ, ਥੋੜਾ ਜਿਹਾ ਜਿਹੜਾ ਉਹ ਸਾਈਜ਼ ਵੱਧ ਕੇ ਮੁੜਿਆ ਉੱਪਰੋਂ। ਹਵਾਨਾ ਦੇਖੋ, ਅਗਾੜੀ ਵੀ ਠੀਕ ਹੈ, ਬਾਕੀ ਹਜੇ ਕੱਚੀ ਹੈ, ਬਹੁਤਾ ਹਵਾਨਾ ਹਜੇ ਇਹਨੇ ਬਣਾਇਆ ਨਹੀਂਗਾ ਕਿਉਂਕਿ ਦਿਨ ਹਜੇ ਇਹਦੇ ਪਏ ਆ। ਸੋ ਇਸ ਸਾਈਡ ਤੋਂ ਇਹ ਪਸ਼ੂ ਵਿਕਰੀ ਵਾਲੇ ਜਿਹੜੇ ਸੀਗੇ ਉਹ ਤੁਹਾਨੂੰ ਦੱਸਤੇ ਆ, ਬਾਕੀ ਸ਼ੌਂਕੀਆ ਦਿਖਾਏ ਆ। ਕੁਛ ਨਗ ਘੋੜਿਆਂ ਵਾਲੇ ਪਾਸਿਓਂ ਸੀਗੇ, ਉਹ ਤੁਹਾਨੂੰ ਵੀਡੀਓ 'ਚ ਦਿਖਾਉਣੇ ਆ। ਦੋਸਤੋ, ਦੋ ਝੋਟੀਆਂ ਹੋਰ ਇਸ ਸਾਈਡ ਤੇ ਖੜੀਆਂ ਸੀ, ਉਹ ਵੀ ਤੁਹਾਨੂੰ ਇੱਕ ਵਾਰ ਦਿਖਾ ਦਈਏ। ਸੇਵਕ ਬਾਈ, ਇਹ ਡਿਟੇਲ ਕੀ ਹੈ ਇਹਦੀ ਝੋਟੀ?
ਇਹ ਬਈ ਇਹ 2 ਸਾਲਾਂ ਦੇ ਲਾਗੇ ਬੰਨੇ ਹੋ ਚੱਲੀ। ਇਹ ਹਰਿਆਣੇ ਦਾ, ਹਰਿਆਣੇ ਬਾਰਡਰ ਤੇ ਕੋਈ ਮਾਲੀ ਆ, ਬਾਜ ਬਾਜ ਨਾਮ ਬਾਈ ਦਾ, ਉਹਦੇ ਕਿਸੇ ਦਾ।
ਅੱਛਾ, ਉਹਦੀ ਹੈ।
ਹਾਂ, ਹਾਂਜੀ।
ਇਹ ਗੱਭਣ ਹੋ ਗਈ ਇਹ?
ਹਾਂਜੀ, ਗੱਭਣ ਹੈ।
ਠੀਕ ਹੈ ਦੋਸਤੋ, ਦੋ ਦੰਦ ਝੋਟੀ ਦੇਖੋ ਤੁਸੀਂ, ਕੋਈ ਬਾਜ ਨਾਂ ਦਾ ਮਾਲੀ ਹੈ ਹਰਿਆਣੇ ਦੇ ਵਿੱਚ, ਉਹਦੀ ਇਹ ਧੀ ਹੈ।
ਢਾਈ ਤਿੰਨ ਮਹੀਨੇ ਗੱਭਣ।
ਤੇ ਹੋਇਓ ਸਾਈਡ ਤੇ ਮਾੜਾ ਬਾਈ ਦਿਖਾਈਏ। ਦੇਖੋ, ਇਹ ਸਾਂਭ ਸੰਭਾਲ ਦਾ ਮੁੱਲ ਆ ਦੋਸਤੋ, ਇਸ ਉਮਰ ਦੇ ਵਿੱਚ ਇੰਨਾ ਇਹਨਾਂ ਦੀ ਗਰੋਥ ਹੋਣੀ। ਜਿਵੇਂ ਪਰਲੇ ਪਾਸੇ ਝੋਟੀ ਦਿਖਾਈ ਸੀ ਕੱਦ ਕਾਠ, ਇੱਕ ਹੋਰ ਝੋਟੀ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਉਸੇ ਝੋਟੀ ਦੀ ਜਿਹੜੀ 15-16 ਕਿਲੋ ਦੁੱਧ ਵਾਲੀ ਆ, ਉਹਦੀ ਹੈਗੀ ਆ, ਪਿੱਛੇ ਹਰਿਆਣਿਓਂ ਮਗਰ ਆਈ ਸੀ, ਉਹ ਤਾਂ 29 M29 ਦੀ ਕਹਿੰਦੇ ਸੀ, ਪਤਾ ਨਹੀਂ ਹੁਣ ਇਹ ਕਿਹੜੇ ਦੀ ਹੈ।
ਠੀਕ ਹੈ।
ਹਾਂਜੀ।
ਦੋਸਤੋ, ਜਿਹੜੀ ਮੱਝ ਆਪਾਂ ਤੁਹਾਨੂੰ 15-16 ਕਿਲੋ ਵਾਲੀ ਦਿਖਾਈ ਹੈ, ਉਹਦੀ ਧੀ ਹੈ ਪਿਛਲੇ ਸੂਏ ਦੀ। ਪਿਛਲਾ ਸੂਆ ਉਹ ਮੱਝ ਦਾ ਬਾਈ ਨੇ ਘਰੇ ਹੀ ਚੋਇਆ ਸੀ ਤੇ ਚੰਗਾ ਉਸ ਮੱਝ ਨੇ ਦੁੱਧ ਦਿੱਤਾ ਪਿਛਲੇ ਸੂਏ 'ਚ। ਇਸ ਵਾਰ ਸੋਹਣੇ ਦੁੱਧ ਤੇ ਚੱਲਦੀ ਹੈ, 2.5-3 ਮਹੀਨਿਆਂ ਦੀ ਸੂਈ, ਉਹਦੀ ਧੀ M29 ਦੀ ਬਾਈ ਕਹਿੰਦਾ ਮਾਲਕਾਂ ਨੇ ਦੱਸੀ ਹੈ, ਪਰ ਇਹ ਮੱਝ ਦੇ ਨਾਲ ਆਈ ਸੀਗੀ। ਕਨਫਰਮ ਆਪਦੇ ਹੱਥੀਂ ਜੋ ਸੀਮਨ ਲਵਾਉਣੇ ਆ ਫੇਰ ਹੁੰਦਾ ਪਸ਼ੂ। ਆਓ ਘੋੜੀਆਂ ਵਾਲੇ ਪਾਸੋਂ ਕੁਛ ਕੁ ਪਸ਼ੂ ਬਾਈ ਦੇ ਦੇਖਦੇ ਆ। ਇਹ ਰੱਖ ਰਖਾਅ ਵਾਸਤੇ ਬਾਈ ਨੇ ਜਗ੍ਹਾ ਬਣਾਈ ਹੈ, ਅੰਦਰ ਪਸ਼ੂ ਬਾਹਰ ਕੱਢਤੇ, ਸਾਹਮਣੇ ਛੱਪੜ ਆ, ਪੌਂਡ ਬਣਿਆ ਹੋਇਆ ਜਿਹਦੇ 'ਚ ਪਸ਼ੂ ਨਹਾਉਂਦੇ ਆ। ਇਹ ਜਗ੍ਹਾ ਜਿਹੜੀ ਹੈ ਬਾਈ ਦੀ ਬਣਾਈ ਹੋਈ ਆ ਪਸ਼ੂਆਂ ਦੇ ਰੱਖ ਰਖਾਅ ਲਈ। ਸੇਵਕ ਬਾਈ, ਇਹਦੀ ਕੀ ਡਿਟੇਲ ਹੈ? ਬਛੇਰਾ ਘੋੜਾ ਸਾਹਮਣੇ।
ਇਹ ਬਾਈ ਜਾਫਰ ਦਾ ਬੱਚਾ ਵਾ। ਇਹ 2 ਸਾਲ ਦੇ ਕਰੀਬ ਲਾਗੇ ਬੰਨੇ ਹੋ ਗਿਆ ਵਾ।
ਠੀਕ ਹੈ।
ਹਾਂਜੀ।
ਇਹ ਵੇਚਣਾ ਆਪਾਂ ਹੁਣ?
ਹਾਂਜੀ, ਇਹ ਸੇਲ ਕਰ।
ਠੀਕ ਹੈ। ਸੋ ਦੋਸਤੋ, ਜਾਫਰ ਦਾ ਬੱਚਾ, ਇਹ ਮੇਰੇ ਖਿਆਲ ਚ ਮਾਰਵਾੜੀ ਨਸਲ ਚ ਆ ਗਿਆ ਬਾਈ।
ਹਾਂਜੀ, ਮਾਲਵਾੜੀ।
ਠੀਕ ਹੈ, ਸੋ ਮਾਰਵਾੜੀ ਨਸਲ ਹੈ। ਵੀਰ ਕਹਿੰਦਾ ਵੀ ਲਗਾਮਾਂ ਪਾ ਕੇ ਮੈਂ ਇਹਨੂੰ ਤੋਰ ਕੇ ਦਿਖਾਉਣਾ, ਤੇ ਆਪਾਂ ਥੋੜਾ ਤੋਰ ਕੇ ਦਿਖਾ ਦਿੰਨੇ ਆ। ਜਿਹੜਾ ਵੀਰ ਖਰੀਦਣਾ ਚਾਹਵੇ ਤਾਂ ਸੰਪਰਕ ਬਾਈ ਨਾਲ ਕਰ ਸਕਦੇ ਹੋ। ਮੱਥੇ ਪਟਾ ਹੈ, ਪਿਛਲੇ ਪੈਰ ਵਾਈਟ ਹੈ। ਸੋ ਬਾਕੀ ਜੋ ਡਿਟੇਲ ਹੈ ਉਹ ਬਾਈ ਨੇ ਆਪਾਂ ਨੂੰ ਦੱਸਤੀ ਹੈ। ਜਿਹੜਾ ਵੀਰ ਖਰੀਦਣਾ ਚਾਹੂਗਾ ਉਹ ਆ ਕੇ ਦੇਖ ਲੂਗਾ। ਇਹਦੀ ਹਾਈਟ ਕਿੰਨੀ ਹੋਊਗੀ ਅੰਦਾਜ਼ਾ?
ਜੋਬਨ ਕਿੰਨੀ ਹੋਊਗੀ ਦੀ? 58 ਹੋਊਗੀ, 58 59।
ਠੀਕ ਹੈ ਦੋਸਤੋ, 59 ਇੰਚ ਵਾਂਗੂ ਬਾਈ ਕਹਿੰਦਾ ਵੀ ਆਈਡੀਆ ਹੈਗਾ ਇਹਦੀ ਹਾਈਟ ਹੋਊਗੀ।
ਅੜੀ ਆ ਗਿਆ।
ਸੋ ਇਹ ਬਛੇਰਾ, ਇਹ ਘੋੜਾ ਜਿਹੜਾ ਬਾਈ ਨੇ ਵੇਚ ਦੇਣਾ। ਲਿਆ ਵੀਰੇ ਵਾਪਸ। ਉਹ ਦੇਖੋ ਇਹਦਾ ਢਾਂਚਾ ਤੁਸੀਂ। ਇਹ ਤੋਂ ਬਿਨਾਂ ਦੋਸਤੋ ਕੁਝ ਹੋਰ ਨਗ ਹੈਗੇ ਆ ਜਿਹੜੇ ਤੁਹਾਨੂੰ ਦਿਖਾਉਣੇ। ਬਾਈ ਅੱਗੇ ਜਿਹੜੀ ਇਹ ਸਾਹਮਣੇ ਇਹ ਘੋੜੀ ਹੈ।
ਠੀਕ ਸੀ। ਅਜੇ 15 ਕੁ ਦਿਨ ਹੋ ਗਏ ਸੂਈ ਸੀਗੀ, ਬੱਚਾ ਦਿੱਤਾ ਸੀ ਨੇ ਵਛੇਰਾ ਨੁਕਰਾ, ਪਰ ਵਛੇਰਾ ਮਰ ਗਿਆ, ਦੁੱਧ ਨਹੀਂ ਚੁੰਗਿਆ ਨੇ।
ਅੱਛਾ, ਠੀਕ ਹੈ।
ਹਾਂਜੀ।
ਸੋ ਇਹ ਵੀ ਦੋਸਤੋ for sale ਹੈ, ਇਹਨੂੰ ਤੁਸੀਂ ਦੇਖ ਲਓ। ਇਹ ਕਿਹੜੀ ਬਰੀਡ ਚ ਆ ਜਾਂਦੀ ਬਾਈ? ਇਹ ਵੀ ਮਾਰਵਾੜੀ ਚ ਹੀ ਪੈ ਜਾਂਦੀ ਹੈ?
ਨਹੀਂ ਨਹੀਂ ਬਾਈ, ਫਿਰ ਵੀ ਅਸੀਂ ਜਿਹੜੇ ਆਪਣਾ ਆਮ ਘੋੜੇ ਦੇ ਸਾਡੇ ਰੱਖਦੇ ਉਹ
ਹਾਂ, ਅੱਛਾ, ਠੀਕ ਹੈ। ਸੋ ਓਕੇ, ਇਹਦੇ ਨਾਲ ਜਿਹੜਾ ਬਾਈ ਸਾਹਮਣੇ ਬਛੇਰੀ ਹੈ।
ਮਾਰਵਾੜੀ। ਹਾਂਜੀ, ਚੰਬੀ ਵਛੇਰੀ ਆ ਜੀ, 2 ਸਾਲ ਦੇ ਕਰੀਬ ਲਾਗੇ ਬੰਨੇ ਹੋ ਗਈ ਹੈ ਵੀ।
ਠੀਕ ਹੈ, ਇਹ ਵੀ ਵੇਚ ਦੇਣੀ।
ਹਾਂਜੀ। ਹਾਂਜੀ, ਇਹ ਵੇਚ ਦੇਣੀ ਘੋੜੀਆਂ ਸਾਰੀਆਂ ਵੇਚ ਦੇਣੀ।
ਸੋ ਦੋਸਤੋ, ਇਹ ਘੋੜਿਆਂ ਵਾਲੇ ਪਾਸਿਓਂ ਤਿੰਨ ਜਾਨਵਰ ਬਾਈ ਕੋਲ ਹੈਗੇ ਜਿਹੜੇ ਵੇਚ ਦੇਣੇ ਆ ਬਾਈ ਨੇ। ਜਿਹੜਾ ਵੀਰ ਖਰੀਦਣਾ ਚਾਹਵੇ ਤਾਂ ਤੁਸੀਂ ਆ ਕੇ ਦੇਖ ਲਓ। ਇਹਨਾਂ ਬਾਰੇ ਬਹੁਤੀ ਨੌਲੇਜ ਨਹੀਂ ਹੈ ਤੇ ਵੀਡੀਓ ਦੇ ਵਿੱਚ ਤੁਹਾਨੂੰ ਇਹ ਦਿਖਾ ਦਿੱਤੇ ਸ਼ੌਂਕ ਹੀ ਆ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।